ਅਜਿਹਾ ਪਿੰਡ ਜਿੱਥੇ ਜਿੰਨਾਂ ਨੇ ਮਚਾਇਆ ਮੌਤ ਦਾ ਤਾਂਡਵ। ਪਿੰਡ 'ਚ ਲਟਕਦੇ ਮਰੇ ਬੰਦਿਆਂ ਦੇ ਪੁੱਠੇ ਸਰੀਰ, ਆਵਾਜ਼ਾਂ ਮਾਰ-ਮਾਰ ਪਿੰਡ 'ਚ ਮੰਗਦੇ ਬਲੀ।
ਅੰਦਰ ਦੇਖ ਹਰ ਕਿਸੇ ਨੂੰ ਡਰ ਲੱਗੇਗਾ। ਇੱਕ ਰਿਸਕ ਲੈ ਕੇ ਭਰਾ ਉਹਨਾਂ ਦੀ ਮਦਦ ਦੇ ਨਾਲ ਅਸੀਂ ਤੁਹਾਨੂੰ ਸਾਰੀ ਬਾਵੜੀ ਦਿਖਾਵਾਂਗੇ, ਜਿਹਦੇ ਸੱਤ ਦਰਵਾਜ਼ੇ ਆ।
अभी इसमें कोई भी नहीं जाता है डर के मारे, <laughs> सभी को डर लगता है।
ਨਾਲ ਨਾਲ ਦੀ ਲੰਘ ਕੇ ਸਾਨੂੰ ਥੱਲੇ ਤੱਕ ਜਾਣਾ ਪੈਣਾ ਆ। ਜੋ ਸਾਨੂੰ ਪਿੰਡ ਵਾਲਿਆਂ ਨੇ ਮਾਹੌਲ ਦੱਸਿਆ ਬਾਵੜੀ ਦਾ ਕਿ ਇਸ ਬਾਵੜੀ ਦੇ ਅੰਦਰ ਜਿੰਨ ਰਹਿੰਦਾ ਆ, ਜਿਹਦਾ ਸਿਰ ਨਹੀਂ ਹੈਗਾ। ਇੱਥੇ ਮਰਿਆ ਹੋਇਆ ਬੰਦਾ ਮਿਲਦਾ ਆ, ਜਿਹਦਾ ਸਿਰ ਥੱਲੇ ਨੂੰ ਗੱਡਿਆ ਹੁੰਦਾ ਆ ਤੇ ਲੱਤਾਂ ਉੱਪਰ ਨੂੰ ਹੁੰਦੀਆਂ ਆ। ਤੇ ਉਸ ਵੇਲੇ ਕਹਿੰਦੇ ਜਿਹੜਾ ਸਰੀਰ ਹੁੰਦਾ ਆ ਮਰੇ ਹੋਏ ਬੰਦੇ ਦਾ, ਉਹ ਦੇਖਿਆ ਨਹੀਂ ਜਾ ਸਕਦਾ। ਤੇ ਦੱਸੋ ਮੇਰਾ ਭਰਾ, ਕਿੰਨਾ ਖਤਰਨਾਕ ਮਾਹੌਲ ਹੁੰਦਾ ਜਦੋਂ ਬੰਦਾ ਮਰਿਆ ਹੋਇਆ ਮਿਲਦਾ ਇੱਥੋਂ?
बचना है वो अभी निकल के भाग जाओ, जी जी, 3 दिन लगातार वो आवाज़ें आती थी।
ਨਹੀਂ ਤਾਂ ਖਤਮ ਜਿਹੜਾ ਕੰਮ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਰਾਜਸਥਾਨ ਦੇ ਅਲਵਰ ਜ਼ਿਲ੍ਹੇ ਦੇ ਰੈਣੀ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਰਾਜੇ ਨੇ ਰਾਣੀ ਵਾਸਤੇ ਦੋ ਬਾਵੜੀਆਂ ਬਣਾਈਆਂ ਸੀ। ਇੱਕ ਦਾ ਨਾਮ ਮਿੱਠੀ ਬਾਵੜੀ ਤੇ ਦੂਸਰੀ ਦਾ ਨਾਮ ਖਾਰੀ ਬਾਵੜੀ। ਇਹਨਾਂ ਬਾਵੜੀਆਂ ਦਾ ਇਸ ਵੇਲੇ ਇੰਨਾ ਖਤਰਨਾਕ ਮਾਹੌਲ ਬਣ ਚੁੱਕਿਆ ਆ, ਪਿੰਡ ਵਾਲਿਆਂ ਨੂੰ ਪੁੱਛੋ, ਕਹਿੰਦੇ ਇਹਨਾਂ ਬਾਵੜੀਆਂ ਦੇ ਵਿੱਚ ਹਰ ਸਾਲ ਮੌਤਾਂ ਹੁੰਦੀਆਂ ਆ। ਜਿਹਦੀ ਮੌਤ ਹੁੰਦੀ ਆ, ਉਹਦਾ ਸਿਰ ਥੱਲੇ ਗੱਡਿਆ ਹੁੰਦਾ, ਲੱਤਾਂ ਉੱਪਰ ਨੂੰ ਹੁੰਦੀਆਂ ਆ। ਇਸ ਬਾਵੜੀ ਦੇ ਵਿੱਚ ਪਿੰਡ ਵਾਲਿਆਂ ਦਾ ਕਹਿਣਾ ਆ ਕਿ ਜਿੰਨ ਰਹਿੰਦਾ ਆ, ਜਿਹਦਾ ਸਿਰ ਨਹੀਂ ਹੈਗਾ। ਕਹਿੰਦੇ ਜਦੋਂ ਕਿਸੇ ਦੀ ਮੌਤ ਹੋਣੀ ਹੁੰਦੀ ਆ ਇਸ ਬਾਵੜੀ ਦੇ ਵਿੱਚ, 3 ਦਿਨ ਪਹਿਲਾਂ ਪਿੰਡ ਵਾਲਿਆਂ ਨੂੰ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ। ਇੰਨਾ ਖਤਰਨਾਕ ਇਹਨਾਂ ਬਾਵੜੀਆਂ ਦਾ ਮਾਹੌਲ ਬਣ ਚੁੱਕਿਆ ਆ, ਲੋਕ ਬਹੁਤ ਪਰੇਸ਼ਾਨ ਆ। ਅਸੀਂ ਇਹਨਾਂ ਭਰਾ ਉਹਨਾਂ ਦੀ ਮਦਦ ਦੇ ਨਾਲ ਇੱਥੇ ਪਹੁੰਚੇ ਆ, ਇਹ ਸਾਨੂੰ ਸਾਰੀ ਬਾਵੜੀ ਦਿਖਾਲਣਗੇ। ਇਸ ਵੇਲੇ ਤੁਸੀਂ ਅੰਦਰਲਾ ਦ੍ਰਿਸ਼ ਦੇਖੋ, ਜੰਗਲ ਬਣਿਆ ਪਿਆ ਆ। ਅੰਦਰ ਦੇਖ ਹਰ ਕਿਸੇ ਨੂੰ ਡਰ ਲੱਗੇਗਾ। ਇੱਕ ਰਿਸਕ ਲੈ ਕੇ ਭਰਾ ਉਹਨਾਂ ਦੀ ਮਦਦ ਦੇ ਨਾਲ ਅਸੀਂ ਤੁਹਾਨੂੰ ਸਾਰੀ ਬਾਵੜੀ ਦਿਖਾਵਾਂਗੇ, ਜਿਹਦੇ ਸੱਤ ਦਰਵਾਜ਼ੇ ਆ। ਫੇਰ ਤਾਂ ਕਾਫੀ ਰਾਤ ਨੂੰ ਡਰ ਦਾ ਮਾਹੌਲ ਹੋਣਾ ਇੱਥੇ।
हाँ जी, रात में तो लोग यहाँ नहीं आते हैं, अब भी नहीं आते ज़्यादा रात में।
ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
जी, मेरा नाम सूर्यकांत जागा, मेरा गांव रैणी, तहसील डिस्ट्रिक्ट अलवर, राजस्थान का रहने वाला हूँ।
ਤੇ ਆਓ ਮੇਰਾ ਭਰਾ, ਤੇ ਦਰਸ਼ਕਾਂ ਨੂੰ ਚੰਗੀ ਤਰ੍ਹਾਂ ਦਿਖਾਈਏ।
आओ जी।
ਤੁਸੀਂ ਦੇਖ ਸਕਦੇ ਆ ਡਿਜ਼ਾਈਨ ਤੋਂ ਪਤਾ ਚੱਲਦਾ ਆ ਕਿ ਵਾਕਈ ਇਹ ਸਦੀਆਂ ਪੁਰਾਣੀ ਆ। ਤੇ ਇਹ ਕਿਹੜੇ ਰਾਜੇ ਨਾਲ ਜੁੜੀ ਹੋਈ ਆ, ਥੋੜਾ ਦੱਸੋ ਇਹਦਾ ਇਤਿਹਾਸ।
ये हमारे राजस्थान में जो अलवर ज़िला है उसकी राजधानी थी माचाड़ी।
ਠੀਕ ਹੈ।
तो ये माचाड़ी राजधानी से जुड़ा हुआ है और ये भी राजाओं की बनाई हुई है, ये रानी के लिए बनाई थी कभी, ऐसा बताते हैं।
ਅੱਛਾ, ਰਾਣੀ ਕੇ ਲਈ ਬਣਾਈ ਥੀ। ਠੀਕ ਹੈ, ਠੀਕ ਹੈ। ਤੁਸੀਂ ਪਿੱਲਰ ਦੇਖ ਸਕਦੇ ਆ ਦੋਨੋਂ ਪਾਸੇ ਦੇ ਕਿੰਨੇ ਸੋਲਿਡ ਆ। ਇਹ ਪੂਰੇ ਪੱਥਰ ਦੇ ਪੱਥਰ ਲਗਾਏ ਗਏ ਆ ਨਾ,
जी जी, इसमें चूना नहीं मिलेगा, पत्थर ही है ये सारा
ਪੱਥਰ ਹੀ ਪੱਥਰ, ਪੱਥਰੋਂ ਕੋ ਜੁਆਇਨ ਕਰਕੇ ਬਣਾਈ ਗਈ ਹੈ ਨਾ ਜੀ।
जॉइंट करके। जी,
ਤੁਸੀਂ ਦੇਖ ਸਕਦੇ ਆ ਬਾਵੜੀ ਦਾ ਦ੍ਰਿਸ਼ ਦੇਖ ਕੇ ਹਰ ਕੋਈ ਡਰ ਜਾਏਗਾ। ਇਹਦੇ ਕਿੰਨੇ ਦਰਵਾਜ਼ੇ ਆ?
ये 7 मंजिल है जी।
7 ਮੰਜ਼ਿਲ ਹੈ, 7
जी, पहला, दूसरा, तीसरा, चौथा, 3 मंजिल और नीचे है इसका जी।
ਨੀਚੇ ਹੈ, ਇਤਨੀ ਡੂੰਘਾਈ ਹੈ ਇਸਕੀ।
इतनी गहराई है जी।
ਦੇਖ ਲਓ ਤੁਸੀਂ, ਅੰਦਰ ਜੰਗਲ ਹੀ ਬਣਿਆ ਪਿਆ, ਕਬੂਤਰ ਹੀ ਕਬੂਤਰ ਉੱਡ ਰਹੇ ਆ ਉੱਪਰ ਨੂੰ। ਬਾਕੀ ਜੋ ਪਿੰਡ ਵਾਲਿਆਂ ਤੋਂ ਸੁਣਨ ਨੂੰ ਮਿਲਿਆ ਉਹਨੂੰ ਸੁਣ ਕੇ ਤਾਂ ਹਰ ਕੋਈ ਡਰ ਜਾਏਗਾ।
हाँ जी,
ਤੇ ਪਹਿਲਾਂ ਉੱਪਰੋਂ ਦਿਖਾ ਦਈਏ, ਪਹਿਲਾਂ ਉੱਪਰ ਸੇ ਦਿਖਾਏਂਗੇ, ਪਹਿਲਾਂ ਉੱਪਰ ਸੇ ਫਿਰ ਨੀਚੇ ਬਾਅਦ ਮੇਂ ਜਾਏਂਗੇ।
हाँ हाँ जी, कुएं से दिखा देते हैं। हाँ जी जी जी, थोड़ा साइड में से,
ਥੋੜਾ ਦੇਖ ਕੇ ਸਾਨੂੰ ਚੱਲਣਾ ਪੈਣਾ ਆ।
ये पुराना हो गया ये।
ਤੁਸੀਂ ਦੇਖੋ ਦੁਬਾਰਾ, ਅੱਜ ਵੀ ਪੂਰੀ ਮਜ਼ਬੂਤੀ ਨਾਲ ਖੜੀਆਂ ਆ। ਉਸ ਵੇਲੇ ਹਰ ਚੀਜ਼ ਨੂੰ ਬਹੁਤ ਪ੍ਰੀਤ ਤੇ ਮਜ਼ਬੂਤੀ ਨਾਲ ਬਣਾਉਂਦੇ ਸੀ।
इसमें पहले रास्ते थे बाहर जाने के लिए, वो बंद कर दिया अभी इधर से।
ਓਕੇ, ਗੁਫਾ ਸੀ ਜਹਾਂ ਪੇ ਰਾਸਤਾ ਥਾ, ਠੀਕ ਹੈ।
नहीं, बाहर जाने के लिए रास्ता था।
ਮਾਰੋ ਇੱਕ ਵਾਰ ਨਜ਼ਰ, ਇੱਧਰਲੇ ਪਾਸੇ ਛੋਟੇ ਛੋਟੇ ਕਮਰੇ ਵੀ ਆ। ਕਾਫੀ ਅੱਗੇ ਤੱਕ ਰਸਤਾ ਆ, ਇੱਕ ਸੁਰੰਗ ਟਾਈਪ ਆ, ਛੋਟੇ ਛੋਟੇ ਖਾਨੇ ਬਣੇ ਹੋਏ ਜਿਨ੍ਹਾਂ ਚੋਂ ਲੰਘ ਕੇ ਅੱਗੇ ਨੂੰ ਰਸਤਾ ਵੱਧਦਾ ਆ। ਥੋੜ੍ਹਾ ਜਿਹਾ ਲਾਗੇ ਕਰਕੇ ਤੁਹਾਨੂੰ ਦਿਖਾਲਦੇ ਆ। ਇਸ ਤਰ੍ਹਾਂ ਦੇ ਖਾਨੇ ਆ, ਫਿਰ ਅੱਗੇ ਇੱਕ ਕਮਰਾ ਬਣ ਜਾਂਦਾ, ਫਿਰ ਅੱਗੇ ਜਾ ਕੇ ਇਸ ਤਰ੍ਹਾਂ ਦਾ ਛੋਟਾ ਇੱਕ ਸੁਰੰਗ ਟਾਈਪ ਖਾਨਾ ਆ, ਫਿਰ ਅੱਗੇ ਕਮਰਾ ਆ। ਦੇਖੋ ਡਿਜ਼ਾਈਨਿੰਗ, ਵਾਹ ਬਈ ਵਾਹ, ਇੰਨੀਆਂ ਸੋਹਣੀਆਂ ਸਦੀਆਂ ਪੁਰਾਣੀਆਂ ਨਿਸ਼ਾਨੀਆਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਸੀਗਾ। ਦੇਖੋ ਇੱਧਰ ਵੀ ਥੋੜ੍ਹਾ ਜਿਹਾ ਲਾਗੇ ਤੋਂ ਦਿਖਾਲਦੇ ਆ। ਇੰਨੀ ਦੂਰ ਆ ਕੇ ਜੇ ਚੰਗੀ ਤਰ੍ਹਾਂ ਅਸੀਂ ਦਿਖਾ ਨਾ ਸਕੇ ਤਾਂ ਕੋਈ ਫਾਇਦਾ ਨਹੀਂ ਇੱਥੇ ਆਉਣ ਦਾ।
ਚੂਨਾ ਮਿੱਟੀ ਮਿਕਸ ਕਰਕੇ ਉਸ ਵੇਲੇ ਚੀਜ਼ਾਂ ਨੂੰ ਬਣਾਇਆ ਜਾਂਦਾ ਸੀਗਾ। ਦੇਖੋ ਆ ਕਿੰਨਾ ਰਿਸਕੀ ਆ ਤੇ ਪੈਰ ਦੇਖ ਦੇਖ ਰੱਖਣਾ ਪੈਣਾ ਆ। ਪੈਰ ਥੋੜ੍ਹਾ ਜਿਹਾ ਗਲਤ ਰੱਖ ਹੋਇਆ ਨਹੀਂ ਤਾਂ ਬੰਦਾ ਥੱਲੇ ਗਿਆ ਨਹੀਂ ਖੂਹ ਦੇ ਵਿੱਚ। ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਾ ਖਤਰਨਾਕ ਇਸ ਵੇਲੇ। ਬਿਲਕੁਲ ਸਾਹਮਣੇ ਦੇਖੋ ਤੁਸੀਂ, ਛੋਟੇ ਛੋਟੇ ਇਸ ਤਰ੍ਹਾਂ ਦੇ ਖਾਨੇ ਬਣੇ ਹੋਏ ਆ। ਇਸੇ ਤਰ੍ਹਾਂ ਉੱਪਰ ਛੱਤਾਂ ਅੱਜ ਵੀ ਦੇਖ ਲਓ ਤੁਸੀਂ, ਪੂਰੀਆਂ ਮਜ਼ਬੂਤ ਖੜੀਆਂ ਆ। ਤੇ ਮੇਰਾ ਭਰਾ ਸਾਡੇ ਦਰਸ਼ਕਾਂ ਨੂੰ ਇਹਨਾਂ ਖਾਨਿਆਂ ਬਾਰੇ ਦੱਸੋ, ਜਿੱਦਾਂ ਉੱਧਰ ਵੀ ਖਾਨੇ ਜਾਂ ਕਮਰੇ ਬਣੇ ਹੋਏ ਆ, ਇੱਕ ਤਰ੍ਹਾਂ ਸੁਰੰਗ ਹੀ ਬਣੀ ਹੋਈ ਆ।
जी, सारे खाने में है। और इसमें
ਇਹਨਾਂ ਦਾ ਕੀ ਮਤਲਬ ਸੀ ਬਣਾਉਣ ਦਾ?
इनका ये था कि यहाँ जैसे खाने पीने का सिस्टम इनको रखना था, तो कुछ ऐसा था कि नहाने धोने वाली लेडीज़ जो होती तो अपना रूम में चेंज कर लेती थी।
ਠੀਕ ਹੈ, ਤੇ ਲੇਕਿਨ ਅੰਦਰ ਕਿਸ ਤਰ੍ਹਾਂ ਜਾਂਦੀਆਂ ਸੀ ਛੋਟੇ ਛੋਟੇ ਖਾਨਿਆਂ ਦੇ ਵਿੱਚੋਂ?
ये अंदर तो बस लास्ट वो मेन गेट की साइड तक है।
ਠੀਕ ਹੈ, ਠੀਕ ਹੈ, ਕਿਉਂਕਿ ਛੋਟੇ ਛੋਟੇ ਖਾਨੇ ਬਣੇ ਹੋਏ ਆ ਨਾ, ਤੇ ਕੋਈ ਨਾ ਕੋਈ ਰਾਜ ਹੁੰਦਾ ਹੋਏਗਾ ਇਹਨਾਂ ਦਾ, ਹੈ ਨਾ?
हाँ जी जी जी। हाँ, बाकी बंद कर रखा है, हो सकता कहीं और दूसरी जगह भी जा रही हो यहाँ से सुरंगें।
ਜਾ ਰਹੇ ਹੋ। ਠੀਕ ਹੈ, ਠੀਕ ਹੈ, ਮਤਲਬ ਅੰਦਰ ਅੱਗੇ ਅੱਗੇ ਹੈਗੀਆਂ ਸੁਰੰਗਾਂ।
हाँ, यहाँ तक है, ये भी दिखाई दे रही है।
ਠੀਕ ਹੈ, ਤੁਸੀਂ ਪਹਿਲਾਂ ਇੱਕ ਵਾਰ ਇੱਧਰ ਨਜ਼ਰ ਮਾਰੋ ਜਿੱਧਰੋਂ ਅਸੀਂ ਆਏ ਆ। ਦੇਖੋ ਪੌੜੀਆਂ ਕਿੱਦਾਂ ਥੱਲੇ ਨੂੰ ਜਾ ਰਹੀਆਂ ਆ। ਇੱਕ ਪੂਰਾ ਡਰਾਵਨਾ ਮਾਹੌਲ ਆ ਇਸ ਬਾਵੜੀ ਦਾ। ਤੁਸੀਂ ਦੇਖ ਸਕਦੇ ਆ ਬਾਹਰ ਬੱਚੇ ਖੜੇ ਆ ਤੇ ਉਹ ਅੰਦਰ ਨਹੀਂ ਆ ਰਹੇ, ਕਿਉਂਕਿ ਜਿੱਦਾਂ ਭਰਾ ਉਹਨਾਂ ਨੇ ਦੱਸਿਆ ਕਿ ਇੱਕ ਜਿੰਨ ਜਲਾਦ ਵੀ ਕਹਿੰਦੇ ਤੁਸੀਂ,
जी, जिन्न ही बोलते हैं हमारे यहाँ, भूत जिन्न होते हैं।
ਜਹਾਂ ਜੇ ਬੋਲ ਰਹੇ ਆ ਕਿ ਬਹੁਤ ਜਿੰਨ ਹੋਤੇ ਆ ਜਹਾਂ ਪੇ,
हाँ जी।
ਇਸ ਕਰਕੇ ਇੱਕ ਡਰ ਦਾ ਮਾਹੌਲ ਆ। ਤੇ ਹੁਣ ਅਸੀਂ ਤੁਹਾਨੂੰ ਖੂਹ ਦਿਖਾਲਦੇ ਆ ਜਿਹੜਾ ਬਹੁਤ ਵਿਸ਼ਾਲ ਆ, ਜਿਹਨੂੰ ਦੇਖ ਸ਼ਾਇਦ ਕਈਆਂ ਨੂੰ ਡਰ ਲੱਗੇ। ਵਾਹ ਵੀ ਵਾਹ, ਦੇਖੋ ਤਾਂ ਜਿਹੜਾ ਅੱਜ ਵੀ ਪਾਣੀ ਨਾਲ ਭਰਿਆ ਪਿਆ, ਕਬੂਤਰਾਂ ਦੀਆਂ, ਜਾਨਵਰਾਂ ਦੀਆਂ ਆਵਾਜ਼ਾਂ ਆ ਰਹੀਆਂ। ਕਿਸੇ ਸਮੇਂ ਇਸ ਬਾਵੜੀ ਦੇ ਵਿੱਚ ਰੌਣਕਾਂ ਲੱਗਦੀਆਂ ਸੀ, ਦੇਖੋ ਅੱਜ ਕਿੱਦਾਂ ਦਰਖਤ ਹੀ ਦਰਖਤ ਉੱਗੇ ਪਏ ਆ।
ਜੜ੍ਹਾਂ ਦੇਖੋ ਤੁਸੀਂ ਇਸ ਦਰਖਤ ਦੀਆਂ ਕਿੱਦਾਂ ਕੰਧਾਂ ਦੇ ਵਿੱਚ ਬਣੀਆਂ ਹੋਈਆਂ ਆ। ਦੀਵਾਰ ਨੂੰ ਤੁਸੀਂ ਗੌਰ ਦੇ ਨਾਲ ਦੇਖੋਗੇ, ਸਾਰੇ ਪੱਥਰ ਚਿਣੇ ਗਏ ਆ ਜਿਹੜੇ ਬਿਨਾਂ ਮਿੱਟੀ ਤੋਂ ਆ, ਫਿਰ ਵੀ ਪੂਰੀ ਮਜ਼ਬੂਤੀ ਦੇ ਨਾਲ ਦੇਖ ਲਓ ਤੁਸੀਂ ਅੱਜ ਵੀ ਖੜੇ ਆ। ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਅੱਜ ਕੱਲ੍ਹ ਕਿੱਥੇ ਦੇਖਣ ਨੂੰ ਮਿਲਦੀਆਂ, ਜੋ ਅਸੀਂ ਤੁਹਾਨੂੰ ਰਾਜਸਥਾਨ ਦੇ ਵਿੱਚ ਦਿਖਾ ਰਹੇ ਆ। ਆਹ ਖਾਨੇ ਦਾ ਤੁਸੀਂ ਸਾਰੇ ਜਾਣਦੇ ਆ ਕਿ ਦੀਵੇ ਲਾਉਣ ਵਾਸਤੇ ਬਣੇ ਹੁੰਦੇ ਸੀ ਕਿਲਿਆਂ ਦੇ ਵਿੱਚ ਵੀ। ਉੱਪਰ ਦੇਖੋ ਕਿੱਦਾਂ ਪੱਥਰਾਂ ਦੇ ਪੀਸ ਕੱਟ-ਕੱਟ ਇਹ ਬਾਵੜੀ, ਮਿੱਠੀ ਬਾਵੜੀ ਜਿਹਨੂੰ ਕਹਿੰਦੇ ਆ, ਤਿਆਰ ਕੀਤੀ ਗਈ ਆ। ਤੇ ਖਾਰੀ ਬਾਵੜੀ ਆ ਇੱਕ, ਉਹ ਅਸੀਂ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਪਹਿਲਾਂ ਇਹ ਜੋ ਦਿਖਾ ਰਹੇ ਆ ਇਹ ਮਿੱਠੀ ਬਾਵੜੀ ਆ। ਤੇ ਇੱਕ ਵਾਰ ਮੈਂ ਤਾਂ ਇੱਧਰ ਵੀ ਨਿਗਾਹ ਬਚਾ ਲਈ, ਆਓ ਮਾੜਾ ਜਿਹਾ।
हाँ, इधर भी आ जाओ, आ जाओ।
ਆ ਜਾਓ। ਦੇਖੋ ਤੁਸੀਂ ਆਹ ਪਿੱਲਰ ਵੀ ਕਿੰਨਾ ਡਿਜ਼ਾਈਨਦਾਰ ਆ। ਸੇਮ ਜਿੱਦਾਂ ਉੱਧਰ ਸੀਗਾ, ਸੇਮ ਉਸੇ ਤਰ੍ਹਾਂ ਇੱਧਰ ਵੀ ਸੇਮ ਡਿਜ਼ਾਈਨ ਆ। ਅਸੀਂ ਜੋ ਸੋਚ ਰਹੇ ਆ ਕਿ ਉਸ ਵੇਲੇ ਕਿੰਨਾ ਵਧੀਆ ਇੱਥੇ ਮਾਹੌਲ ਹੁੰਦਾ ਹੋਊਗਾ, ਰੌਣਕਾਂ ਲੱਗਦੀਆਂ ਹੋਣਗੀਆਂ। ਉਸ ਵੇਲੇ ਦੇਖ ਲਓ ਤੁਸੀਂ ਰਾਜੇ ਰਾਣੀਆਂ ਵਾਸਤੇ ਕਿੰਨੇ ਪੈਸੇ ਖਰਚਦੇ ਸੀਗੇ। ਰਾਜੇ ਨੇ ਰਾਣੀ ਵਾਸਤੇ ਦੇਖ ਲਓ ਕਿੱਡੀ ਵੱਡੀ ਇੱਕ ਬਾਵੜੀ ਬਣਾਤੀ ਸੀ, ਮਿੱਠੀ ਬਾਵੜੀ ਤੇ ਖਾਰੀ ਬਾਵੜੀ। ਨਾਲ ਨਾਲ ਦੀ ਲੰਘ ਕੇ ਸਾਨੂੰ ਥੱਲੇ ਤੱਕ ਜਾਣਾ ਪੈਣਾ ਆ। ਹੁਣ ਅਸੀਂ ਭਰਾ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਥੱਲੇ ਤੱਕ
हाँ, आओ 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 आओ, बिल्कुल आओ जी, पूरा दिखाएंगे, आओ
ਲੈ ਕੇ ਚੱਲੇ। ਮੇਰਾ ਵੀਰ, ਜਦੋਂ ਇਹ ਪਾਣੀ ਨਾਲ ਭਰ ਜਾਂਦੀ ਆ ਤਾਂ ਫਿਰ ਉੱਪਰ ਤੱਕ ਪਾਣੀ ਆ ਜਾਂਦਾ ਜਿੱਥੇ ਅਸੀਂ ਖੜੇ ਆ,
जी। हाँ जी, वो यहाँ तक पानी आ जाता है इसमें जी।
ਉੱਪਰ ਤੱਕ। ਦੇਖ ਲਓ, ਭਰਾ ਦਾ ਕਹਿਣਾ ਆ ਕਿ ਜਦੋਂ ਪਾਣੀ ਪੂਰਾ ਭਰ ਜਾਂਦਾ ਆ ਬਾਵੜੀ ਦਾ ਤਾਂ ਪਾਣੀ ਜਿਹੜਾ ਆ ਉੱਪਰ ਤੱਕ ਆ ਜਾਂਦਾ ਆ। ਹੁਣ ਤੁਸੀਂ ਆਪ ਦੇਖ ਲਓ, ਤੁਸੀਂ ਖੂਹ ਦੇਖ ਹੀ ਲਿਆ ਆ ਕਿੰਨਾ ਡੂੰਘਾ ਆ। ਤੇ ਉਸ ਵੇਲੇ ਜਦੋਂ ਪਾਣੀ ਨਾਲ ਇਹ ਸਾਰੀ ਭਰ ਜਾਂਦੀ ਆ ਉੱਪਰ ਕਮਰੇ ਵਗੈਰਾ ਵੀ, ਤਾਂ ਕਿੰਨਾ ਖਤਰਨਾਕ ਮਾਹੌਲ ਹੁੰਦਾ ਹੋਊਗਾ।
ਜੋ ਸਾਨੂੰ ਪਿੰਡ ਵਾਲਿਆਂ ਨੇ ਮਾਹੌਲ ਦੱਸਿਆ ਬਾਵੜੀ ਦਾ ਕਿ ਇਸ ਬਾਵੜੀ ਦੇ ਅੰਦਰ ਜਿੰਨ ਰਹਿੰਦਾ ਆ ਜਿਹਦਾ ਸਿਰ ਨਹੀਂ ਹੈਗਾ। ਇੱਥੇ ਮਰਿਆ ਹੋਇਆ ਬੰਦਾ ਮਿਲਦਾ ਆ ਜਿਹਦਾ ਸਿਰ ਥੱਲੇ ਨੂੰ ਗੱਡਿਆ ਹੁੰਦਾ ਆ ਤੇ ਲੱਤਾਂ ਉੱਪਰ ਨੂੰ ਹੁੰਦੀਆਂ ਆ, ਤੇ ਉਸ ਵੇਲੇ ਕਹਿੰਦੇ ਜਿਹੜਾ ਸਰੀਰ ਹੁੰਦਾ ਆ ਮਰੇ ਹੋਏ ਬੰਦੇ ਦਾ ਉਹ ਦੇਖਿਆ ਨਹੀਂ ਜਾ ਸਕਦਾ। ਤੇ ਦੱਸੋ ਮੇਰਾ ਭਰਾ, ਕਿੰਨਾ ਖਤਰਨਾਕ ਮਾਹੌਲ ਹੁੰਦਾ ਜਦੋਂ ਬੰਦਾ ਮਰਿਆ ਹੋਇਆ ਮਿਲਦਾ ਇੱਥੋਂ?
जी, बचना है वो अभी निकल के भाग जाओ।
ਨਹੀਂ ਤਾਂ ਖਤਮ ਜਿਹੜਾ ਕੰਮ।
जी जी, 3 दिन लगातार वो आवाज़ें आती थी।
ਤੇ ਚੌਥੇ ਦਿਨ ਫਿਰ ਮਰਿਆ ਬੰਦਾ ਮਿਲਦਾ ਸੀ ਜਿਹੜਾ ਵੀ ਅੰਦਰ ਸੀਗਾ।
जी जी जी
ਦੇਖ ਲਓ ਤੁਸੀਂ, ਆਹ ਭਰਾ ਵੀ ਸਾਨੂੰ ਸੇਮ ਕਹਿ ਰਿਹਾ ਸੀਗਾ, ਸਾਨੂੰ ਮਿਲਿਆ, ਇਹ ਵੀ ਇੱਦਾਂ ਹੀ ਕਹਿ ਰਹੇ, ਪਿੰਡ ਦੇ ਹਰ ਬੰਦਾ ਇਹੀ ਗੱਲ ਕਹਿ ਰਿਹਾ। ਚਲੋ ਥੱਲਿਓਂ ਨਿਗਾਹ ਭਜਾਉਂਦੇ ਪਹਿਲਾਂ ਇੱਕ ਵਾਰ। ਇਸ ਤਰ੍ਹਾਂ ਦਾ ਦੇਖ ਲਓ ਤੁਸੀਂ
जी। अभी इसमें यहाँ पे पानी भरा हुआ है तो आगे हम नहीं जा सकते, आगे खतरा है।
ਇਸ, ਠੀਕ ਹੈ ਜੀ। ਹੂੰ ਹੂੰ ਆਗੇ ਦਲਦਲ ਹੋ ਗਈ ਇਸਕੇ।
हाँ, इसमें अभी तो और भी गहरा है ये, अभी तो 3 मंजिल और नीचे गहरा है।
ਹੂੰ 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 ਮਾਰੋ ਨਜ਼ਰ ਇੱਕ ਵਾਰ। ਭਰਾ ਦਾ ਕਹਿਣਾ ਆ ਕਿ ਥੱਲੇ ਜਾਣਾ ਖਤਰਨਾਕ ਹੋ ਸਕਦਾ ਕਿਉਂਕਿ ਇੱਕ ਦਲਦਲ ਬਣੀ ਹੋਈ ਆ। ਸਾਂਭ ਸੰਭਾਲ ਨਹੀਂ ਹੋਈ ਇਸ ਖੂਹ ਦੀ, ਜਿਹਦੇ ਕਰਕੇ ਅੰਦਰ ਦੇਖ ਲਓ ਕੂੜਾ ਕਰਕਟ, ਬੋਤਲਾਂ ਵਗੈਰਾ ਕਿੰਨੀਆਂ ਪਈਆਂ ਹੋਈਆਂ ਆ। ਇਸੇ ਤਰ੍ਹਾਂ ਉੱਪਰ ਦੇਖੋ ਤੁਸੀਂ, 7 ਦਰਵਾਜ਼ੇ ਆ ਜਿੱਦਾਂ ਭਰਾ ਉਹਨਾਂ ਨੇ ਦੱਸਿਆ। ਇੱਡੀ ਵੱਡੀ ਇਹ ਮਿੱਠੀ ਬਾਵੜੀ ਆ। ਕਬੂਤਰ ਹੀ ਕਬੂਤਰ, ਵੱਖਰੀਆਂ ਵੱਖਰੀਆਂ ਆਵਾਜ਼ਾਂ ਪੰਛੀਆਂ ਦੀਆਂ ਸੁਣਾਈ ਦੇ ਰਹੀਆਂ ਖੂਹ ਦੇ ਅੰਦਰ, ਬਿਲਕੁਲ ਪਾਣੀ ਦੇ ਥੱਲੇ। ਤਿੰਨ ਹੋਰ ਵਾ ਦਰਵਾਜ਼ੇ ਮੇਰਾ ਵੀਰ,
हाँ जी, और 3 नीचे है इसमें।
ਤਿੰਨ ਦਰਵਾਜ਼ੇ ਜਿਹੜੇ ਤਿੰਨ ਆ ਉਹ ਥੱਲੇ ਆ ਪਾਣੀ ਦੇ ਵਿੱਚ। ਇੰਨੀ ਡੂੰਘੀ ਇਹ ਬਾਵੜੀ ਆ ਜਿਹੜੀ ਬਹੁਤ ਖਤਰਨਾਕ ਆ, ਪੈਰ ਪਿਸਲਿਆ ਨਹੀਂ ਤੇ ਬੰਦਾ ਥੱਲੇ ਗਿਆ ਨਹੀਂ ਤੇ ਖਤਮ ਕੰਮ।
ਥੱਲੇ ਗਿਆ ਨਹੀਂ, सही बात है।
ਇੰਨਾ ਖਤਰਨਾਕ ਮਾਹੌਲ ਆ ਇਸ ਬਾਵੜੀ ਦਾ, ਜੋ ਅਸੀਂ ਭਰਾ ਦੀ ਮਦਦ ਦੇ ਨਾਲ ਤੁਹਾਨੂੰ ਦਿਖਾਲਣ ਇੱਥੇ ਪਹੁੰਚੇ ਆ। ਪੌੜੀਆਂ ਦੇਖੋ ਕਿੰਨੀਆਂ ਮਜ਼ਬੂਤ ਆ, ਕਿੱਡੀ ਵੱਡੀ ਇਹ ਬਾਵੜੀ ਆ। ਬਾਹਰ ਜਾਣ ਤੋਂ ਪਹਿਲਾਂ ਇੱਕ ਵਾਰ ਫੇਰ ਤੁਹਾਨੂੰ ਨਿਗਾਹ ਫਿਰਾਉਂਦੇ ਜਾਈਏ ਇਸ ਬਾਵੜੀ ਵੱਲ। ਇਹ ਆ ਮਿੱਠੀ ਬਾਵੜੀ।
ਬਾਵੜੀ ਦੀ ਬਿਲਕੁਲ ਸਟਾਰਟਿੰਗ ਦੇ ਵਿੱਚ ਹੀ ਧਾਰਮਿਕ ਮੂਰਤੀ ਆ, ਤੁਸੀਂ
ये हनुमान जी।
ਕਰ ਸਕਦੇ ਆ ਦਰਸ਼ਨ। ਉਸ ਸਮੇਂ ਦੀ ਦੇਖ ਲਓ ਤੁਸੀਂ ਮੂਰਤੀ ਅੱਜ ਵੀ ਸਥਾਪਿਤ ਆ। ਤੇ ਆਓ ਮੇਰਾ ਭਰਾ, ਹੁਣ ਅਸੀਂ ਤੁਹਾਨੂੰ ਖਾਰੀ ਬਾਵੜੀ ਵੱਲ ਲੈ ਕੇ ਚੱਲਦੇ ਆਂ। ਹੋਰ ਬਾਪੂ ਜੀ, ਕੀ ਹਾਲ ਚਾਲ ਜੀ? ਕੈਸੇ ਹੋ? ਠੀਕ ਹੈ ਜੀ, बढ़िया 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 चाहिए ਜੀ। ਭਰਾ ਹੁਣੀ ਸਾਨੂੰ ਦੂਸਰੀ ਬਾਵੜੀ ਦੇ ਕੋਲ ਲੈ ਕੇ ਪਹੁੰਚ ਗਏ ਆ। ਇਹ ਹੈ ਮੇਰਾ ਭਰਾ ਖਾਰੀ ਬਾਵੜੀ।
जी, ये मंदिर है।
ਠੀਕ ਹੈ ਜੀ।
शिवालय।
ਸ਼ਿਵਾਲਿਆ, ਠੀਕ ਹੈ ਜੀ।
और ये इधर नीचे ये खारी बावड़ी है।
ਬਿਲਕੁਲ ਅਲੱਗ ਆ ਮਿੱਠੀ ਬਾਵੜੀ ਦੇ ਨਾਲ। ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦਾ ਇਸ ਬਾਵੜੀ ਦੇ ਅੰਦਰਲਾ ਮਾਹੌਲ ਆ। ਚਲਿਏ ਮੇਰਾ।
जी आओ।
ਇਹਦੀ ਥੋੜੀ ਸਾਂਭ ਸੰਭਾਲ ਹੋ ਰਹੀ ਹੈ ਨਾ?
हाँ जी, ये अभी कुछ दिन से ही ये बना है, पहले नहीं था ये।
ਅੱਛਾ।
जी।
ये किसने बनाया?
ये पता नहीं कोई है अरे इधर ही आस ही पास का। पहले नहीं था ये।
ਦੇਖੋ ਕਿਸ ਤਰ੍ਹਾਂ ਦਾ ਇਸ ਬਾਵੜੀ ਦਾ ਮਾਹੌਲ ਆ। ਪੱਥਰ ਹੀ ਪੱਥਰ ਦੇਖ ਲਓ ਤੁਸੀਂ ਬਾਹਰ ਆਉਣ ਲੱਗੇ ਆ ਬਾਵੜੀ ਦੇ ਆਲੇ ਦੁਆਲੇ ਦੀਆਂ ਦੀਵਾਰਾਂ ਦੇ। ਇਹ ਵੀ ਮਿੱਟੀ ਵਗੈਰਾ ਪੱਥਰ ਵਗੈਰਾ ਖਿਸਕਦੇ ਪਏ ਇਹਦੇ ਨਾ।
जी।
ਇਹਦੇ ਅੰਦਰ ਵੀ ਦਲਦਲ ਜੀ ਬਣੀ ਪਈ ਹੈ ਨਾ।
हाँ जी, पानी है उसमें और दलदल है।
ਚਲੋ ਚਲੋ, ਪੈਰ ਖਿਸਕਿਆ ਨਹੀਂ ਤਾਂ ਬੰਦਾ ਥੱਲੇ ਗਿਆ ਨਹੀਂ ਖੂਹ ਦੇ ਵਿੱਚ। ਅੰਦਰ ਵੀ ਦੇਖੋ ਤੁਸੀਂ, ਭਰਿਆ ਪਿਆ ਪਾਣੀ ਖੂਹ ਦੇ ਵਿੱਚ। ਬਿਲਕੁਲ ਇੱਕ ਤੁਸੀਂ ਲਾ ਲਓ ਡਰਾਵਣਾ ਮਾਹੌਲ ਵਾ ਇਸ ਖੂਹ ਦਾ। ਪੱਥਰ ਹੀ ਪੱਥਰ ਦੇਖ ਲਓ ਤੁਸੀਂ ਨਿਕਲੇ ਹੋਏ ਆ ਬਾਹਰ, ਤੇ ਮੈਨੂੰ ਤਾਂ ਇਦਾਂ ਲੱਗਦਾ ਜਿੱਦਾਂ ਮਿੱਟੀ ਵੀ ਨਹੀਂ ਲੱਗੀ ਹੁੰਦੀ ਆ। ਇਹ ਮੇਰਾ ਵੀ ਪੱਥਰ ਇਕੱਲੇ ਹੀ ਆ ਮੈਨੂੰ ਲੱਗਦਾ ਨਾ।
हम्म।
ਕਬੂਤਰ ਹੀ ਕਬੂਤਰ। ਤੇ ਅੰਦਰ ਅੰਦਰ ਦੇਖ ਲਓ ਤੁਸੀਂ ਪੌੜੀਆਂ ਕਿੱਦਾਂ ਜਾਂਦੀਆਂ ਪਈਆਂ ਖੂਹ ਦੇ ਅੰਦਰ। ਤੇ ਦੂਸਰਾ ਪਾਸਾ ਵੀ ਤੁਹਾਨੂੰ ਹੁਣ ਦਿਖਾਲਦੇ ਆ। ਇਹ ਪੌੜੀਆਂ ਥੱਲੇ ਨੂੰ ਜਾ ਰਹੀਆਂ, ਥੱਲੇ ਉਤਰਦੇ ਆ ਪੌੜੀਆਂ ਦੇ। ਦੇਖਣ ਤੋਂ ਪਤਾ ਲੱਗਦਾ ਆ ਬਹੁਤ ਪੁਰਾਣੀ ਇਹ ਵੀ ਬਾਵੜੀ ਆ ਰਾਜੇ ਦੀ। ਪੱਥਰ ਹੀ ਪੱਥਰ ਦੋਨੋਂ ਪਾਸੇ ਨਜ਼ਰ ਆ ਰਹੇ ਆ ਬਾਹਰ ਨਿਕਲਿਓ। ਹੁਣ ਤਾਂ ਅਸੀਂ ਖੂਹ ਦੇ ਬਿਲਕੁਲ ਨਜ਼ਦੀਕ ਆ ਗਏ ਆ।
ਲਓ ਜੀ, ਮਾਰੋ ਨਜ਼ਰ ਖੂਹ ਵੱਲ, ਕਿੰਨਾ ਬੁਰਾ ਹਾਲ ਕੀਤਾ ਪਿਆ ਖੂਹ ਦਾ, ਦੇਖ ਲਓ ਤੁਸੀਂ। ਬੋਤਲਾਂ, ਪਲਾਸਟਿਕ, ਗੰਦੇ ਗੰਦ ਪਾਇਆ ਹੋਇਆ, ਦੇਖ ਲਓ ਤੁਸੀਂ। ਕਿੰਨਾ ਡੂੰਘਾ ਇਹ ਖੂਹ ਆ, ਕਿੰਨਾ ਵਿਸ਼ਾਲ। ਇੰਨੀਆਂ ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਦੇਖ ਲਓ ਤੁਸੀਂ, ਇਦਾਂ ਹੀ ਖਤਮ ਹੁੰਦੀਆਂ ਜਾ ਰਹੀਆਂ ਆ। ਇਸੇ ਤਰ੍ਹਾਂ ਆ ਦੇਖੋ ਇੱਕ ਕਮਰਾ, ਮੈਨੂੰ ਲੱਗਦਾ ਕਿ ਇਹ ਨਹਾਉਣ ਧੋਣ ਨੂੰ ਹੋਣਾ।
ये सीढ़ियाँ आई हैं ये भी इधर।
ਅੱਛਾ, ਜੇ ਵੀ ਸੀੜੀ ਹੈ, ਨੀਚੇ ਕੋ ਜਾ ਰਹੀ ਹੈ ਜੀ?
जी जी।
ਓਕੇ, ਤੁਸੀਂ ਇੱਧਰ ਮਾਰੋ ਨਜ਼ਰ। ਭਰਾ ਉਹਨਾਂ ਦਾ ਕਹਿਣਾ ਹੈ ਜਿਹੜੀਆਂ ਇਹ ਪੌੜੀਆਂ ਆ ਰਹੀਆਂ ਨਾ, ਇਸੇ ਤਰ੍ਹਾਂ ਇਹੀ ਪੌੜੀਆਂ ਥੱਲੇ ਨੂੰ ਜਾ ਰਹੀਆਂ ਆ। ਮੈਨੂੰ ਕਮਰਾ ਲੱਗਿਆ, ਲੇਕਿਨ ਇਹ ਕਮਰਾ ਨਹੀਂ ਹੈਗਾ, ਇਹ ਪੌੜੀਆਂ ਜਿਹੜੀਆਂ ਥੱਲੇ ਨੂੰ ਜਾ ਰਹੀਆਂ ਆ। ਤੇ ਇੱਕ ਥੱਲੇ ਕਾਫੀ ਡੂੰਘਾ ਥੱਲੇ ਨੂੰ ਵੀ ਖੂਹ।
जी, और भी है नीचे है अभी।
ਕਿੰਨੇ ਕਮਰੇ ਹੋਣਗੇ ਥੱਲੇ ਇਹਦੇ?
ये इसका भी उतना ही है समथिंग, 7 मंजिल के समथिंग।
ਇਹ ਖੂਹ ਵੀ 7 ਮੰਜ਼ਲੀ ਆ। ਤੁਸੀਂ ਦੇਖ ਲਓ ਪੌੜੀਆਂ ਕਿੱਥੇ ਥੱਲੇ ਤੱਕ ਇਹ ਜਾਂਦੀਆਂ ਹੋਣਗੀਆਂ, ਥੱਲੇ ਕਿੰਨੀ ਦਲਦਲ ਹੋਊਗੀ। ਇਹ ਪਾਣੀ ਕਿੰਨਾ ਉੱਪਰ ਆ ਗਿਆ ਹੈ ਤੇ ਪਤਾ ਨਹੀਂ ਚੱਲਦਾ ਪਿਆ ਇਹ ਪੌੜੀਆਂ ਥੱਲੇ ਨੂੰ ਜਾ ਰਹੀਆਂ, ਕਿਉਂਕਿ ਉੱਪਰ ਲਿਫਾਫੇ ਹੀ ਲਿਫਾਫੇ ਪਏ ਹੋਏ ਆ, ਜਿਨ੍ਹਾਂ ਕਰਕੇ ਪੌੜੀਆਂ ਜਿਹੜੀਆਂ ਨਜ਼ਰ ਨਹੀਂ ਆ ਰਹੀਆਂ ਚੰਗੀ ਤਰ੍ਹਾਂ। ਇਸ ਤਰ੍ਹਾਂ ਦਾ ਦੇਖ ਲਓ ਤੁਸੀਂ ਇਹਨਾਂ ਬਾਵੜੀਆਂ ਦਾ ਮਾਹੌਲ ਆ। Rajasthan ਦੇ ਵਿੱਚ ਦੇਖ ਲਓ ਤੁਸੀਂ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਅੱਜ ਵੀ ਮੌਜੂਦ ਆ, ਜਿਨ੍ਹਾਂ ਨੂੰ ਦੇਖ ਕੇ ਡਰ ਲੱਗਦਾ। ਮੇਰਾ ਵੀਰ, ਇਹਦੇ ਵਿੱਚ ਤਾਂ ਨਹੀਂ ਕੋਈ ਡਰ ਦਾ ਮਾਹੌਲ ਜਿੱਦਾਂ ਉੱਧਰ ਆ?
नहीं, इधर तो ऐसा नहीं है।
ਇੱਧਰ ਸਹੀ ਆ ਮਾਹੌਲ ਆ ਨਾ?
जी जी।
ਭਰਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਦੋਨੋਂ ਬਾਵੜੀਆਂ ਦਿਖਾਈਆਂ। ਹੁਣ ਅਸੀਂ ਹਰ ਵਾਰ ਦੀ ਤਰ੍ਹਾਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ, ਇਸ video ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਹੁਣ ਚੱਲਦੇ ਹਾਂ, ਧੰਨਵਾਦ।